ਦੋਸਤੋ, ਅੱਜ ਅਸੀਂ ਗੱਲ ਕਰ ਰਹੇ ਹਾਂ ਮਸ਼ਹੂਰ ਗਾਇਕ amar singh chamkila ਜੀ ਦੀ, ਜਿਸ ਨੇ ਪੰਜਾਬੀ ਦੁਗਾਣਾ ਗਾਇਕੀ 'ਚ ਇੰਨਾ ਨਾਂ ਕਮਾਇਆ ਹੈ ਕਿ ਅੱਜ ਵੀ ਲੋਕ ਉਸ ਨੂੰ ਬਹੁਤ ਪਿਆਰ ਕਰ ਰਹੇ ਹਨ। ਉਸ ਨੇ ਸ਼ੁਰੂਆਤੀ ਦੌਰ ਵਿੱਚ ਗਾਇਕੀ ਵਿੱਚ ਬਹੁਤ ਹੀ ਸੰਘਰਸ਼ ਕੀਤਾ। ਉਹ ਪਹਿਲਾਂ ਪੰਜਾਬ ਦੇ ਮਸ਼ਹੂਰ ਕਲਾਕਾਰਾਂ ਨਾਲ ਪ੍ਰੋਗਰਾਮਾਂ 'ਤੇ ਜਾਂਦਾ ਰਿਹਾ ਅਤੇ ਫਿਰ ਗੀਤ ਲਿਖਦੇ ਲਿਖਦੇ ਉਹ ਗਾਉਣ ਵੀ ਲੱਗ ਪਿਆ। ਚੜ੍ਹਾਈ ਉਸ ਦੀ ਇੰਨੀ ਹੋ ਗਈ ਕਿ ਪ੍ਰੋਗਰਾਮਾਂ ਦੀਆਂ ਝੜੀਆਂ ਲੱਗ ਗਈਆਂ। amarjot ਨਾਲ ਗਾਇਆ ਉਸ ਦਾ ਧਾਰਮਿਕ ਦੁਗਾਣਾ ਤਲਵਾਰ ਮੈਂ ਕਲਗੀਧਰ ਦੀ ਹਾਂ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਇੰਨਾ ਗੂੰਜਿਆ ਸੀ ਕਿ ਉਸ ਦੀ ਧਾਰਮਿਕ ਗਾਇਕੀ ਵਿੱਚ ਵੀ ਪੂਰੀ ਚੜ੍ਹਾਈ ਹੋ ਗਈ ਸੀ। ਉਸ ਸਮੇਂ ਗੁਰਦੁਆਰਿਆਂ ਵਿੱਚ ਰਿਕਾਰਡਾਂ 'ਤੇ ਧਾਰਮਿਕ ਗੀਤ ਲਗਾਏ ਜਾਂਦੇ ਸਨ। ਚਮਕੀਲੇ ਦੇ ਧਾਰਮਿਕ ਗੀਤ ਉਦੋਂ ਪੰਜਾਬ ਦੇ ਹਰ ਗੁਰਦੁਆਰੇ ਵਿੱਚ ਲਗਾਏ ਜਾਂਦੇ ਸਨ ਅਤੇ ਗੁਰਦੁਆਰੇ ਦਾ ਹਰ ਪਾਠੀ ਉਸ ਦਾ ਰਿਕਾਰਡ ਖਰੀਦਦਾ ਸੀ। ਉਸ ਦੇ ਰਿਕਾਰਡ ਬਲੈਕ ਵਿੱਚ ਵੀ ਵਿਕਦੇ ਰਹੇ। ਕਹਿਣ ਤੋਂ ਭਾਵ ਉਸ ਨੂੰ ਪਸੰਦ ਕਰਨ ਵਾਲੇ ਲੋਕਾਂ ਦੀ ਗਿਣਤੀ ਬਹੁਤ ਹੀ ਜ਼ਿਆਦਾ ਹੋ ਗਈ ਸੀ। ਚਮਕੀਲੇ ਦੀ ਗੀਤਕਾਰੀ ਹੋਰਾਂ ਗੀਤਕਾਰਾਂ ਤੋਂ ਵੱਖਰੀ ਸੀ। ਉਸ ਨੇ ਲਿਖਿਆ ਭਾਵੇਂ ਮਾਹੌਲ ਦੇ ਹਿਸਾਬ ਨਾਲ ਉਸ ਸਮੇਂ ਸਭ ਕੁਝ ਸੱਚ ਹੀ ਸੀ, ਪਰ ਉਸ ਦੇ ਗੀਤ ਸਾਰਿਆਂ ਦੀਆਂ ਅੱਖਾਂ 'ਚ ਰੜਕਦੇ ਰਹੇ। ਉਹ ਲਗਾਤਾਰ ਪੰਜਾਬ ਵਿੱਚ ਤੇ ਵਿਦੇਸ਼ਾਂ ਵਿੱਚ ਪ੍ਰੋਗਰਾਮ ਕਰਦਾ ਰਿਹਾ, ਪਰ ਅੰਤ ਤੱਕ ਮੌਤ ਨੇ ਉਸ ਦਾ ਪਿੱਛਾ ਨਹੀਂ ਛੱਡਿਆ। ਭਾਵੇਂ ਉਸ ਦੇ ਗੀਤ ਇੱਕ ਤੋਂ ਬਾਅਦ ਇੱਕ ਲਗਾਤਾਰ ਹਿੱਟ ਹੁੰਦੇ ਗਏ, ਪ੍ਰੋਗਰਾਮ ਵੀ ਵਧੀਆ ਮਿਲਦੇ ਗਏ। ਉਸ ਦੇ ਰਾਹਾਂ ਅੱਗੇ ਮੌਤ ਵੀ ਕੂਕਦੀ ਸੀ, ਪਰ ਉਹ ਰੁਕਣ ਵਾਲਾ ਕਿੱਥੋਂ ਸੀ। ਕਹਿੰਦਾ ਸੀ, ਮੈਂ ਕਿਹੜਾ ਕਿਸੇ ਦਾ ਮਾੜਾ ਕੀਤਾ ਹੈ ਜੋ ਮੈਨੂੰ ਕੋਈ ਮਾਰ ਸਕਦਾ ਹੈ। ਹਾਂ, ਇੱਕ ਗੱਲ ਜ਼ਰੂਰ, ਜਦੋਂ ਉਹ ਹਰਿਮੰਦਰ ਸਾਹਿਬ ਮਾਫ਼ੀ ਮੰਗਣ ਗਿਆ ਸੀ ਤਾਂ ਉਦੋਂ ਜ਼ਰੂਰ ਉਹ ਡਰ ਗਿਆ ਸੀ, ਪਰ ਮਾਫ਼ੀ ਮਿਲਣ 'ਤੇ ਉਸ ਦੀ ਖੁਸ਼ੀ ਦਾ ਵੀ ਕੋਈ ਟਿਕਾਣਾ ਨਹੀਂ ਰਿਹਾ ਸੀ। ਉਹ ਉਸ ਸਮੇਂ ਇਉਂ ਲੱਗਦਾ ਸੀ ਜਿਵੇਂ ਕਿਸੇ ਬੰਦੇ ਨੂੰ ਨਵੀਂ ਜ਼ਿੰਦਗੀ ਮਿਲ ਗਈ ਹੋਵੇ। ਮੂਸੇਵਾਲੇ ਦੇ ਕਤਲ ਵਾਂਗ ਚਮਕੀਲੇ ਦੀ ਵੀ ਰੇਕੀ ਕੀਤੀ ਗਈ ਹੋਵੇਗੀ। ਇਹ ਰੇਕੀ ਕਰਨ ਵਾਲੇ ਕੌਣ ਸਨ ਜਾਂ ਕਿਹਦਾ ਇਸ ਪਿੱਛੇ ਹੱਥ ਸੀ, ਇਸ ਗੱਲ ਦਾ ਹੁਣ ਤੱਕ ਪਤਾ ਨਹੀਂ ਲੱਗਾ। ਲੋਕਾਂ ਦਾ ਮਨੋਰੰਜਨ ਕਰਨ ਵਾਲੇ ਕਿਸੇ ਗਾਇਕ ਨੂੰ ਗੋਲੀ ਮਾਰ ਦੇਣੀ ਬਹੁਤ ਹੀ ਨਿੰਦਣਯੋਗ ਘਟਨਾ ਸੀ। ਜਦੋਂ amarjot ਤੇ chamkila ਗਾਉਂਦੇ ਸੀ ਤਾਂ ਲੋਕ ਸਟੇਜ ਦੇ ਕੋਲ ਹੋ ਹੋ ਬੈਠਦੇ ਸਨ, ਪਰ ਜਦੋਂ ਜਲੰਧਰ ਜ਼ਿਲ੍ਹੇ ਦੇ ਪਿੰਡ ਮਹਿਸਮਪੁਰ ਵਿਖੇ ਇਸ ਗਾਇਕ ਜੋੜੀ 'ਤੇ ਤਾੜ-ਤਾੜ ਗੋਲੀਆਂ ਦੀ ਵਾਛੜ ਹੋਈ ਤਾਂ ਉੱਥੇ ਮੌਜੂਦ ਸਾਰੇ ਲੋਕ ਆਪਣਾ ਸਮਾਨ ਛੱਡ ਕੇ ਭੱਜ ਗਏ ਸਨ। ਲੋਕ ਦੱਸਦੇ ਨੇ ਕਿ ਮਾਵਾਂ ਨੇ ਆਪਣੇ ਬੱਚਿਆਂ ਦੀ ਪਰਵਾਹ ਕੀਤੇ ਬਿਨਾਂ ਉੱਥੋਂ ਭੱਜਣਾ ਜ਼ਰੂਰੀ ਸਮਝਿਆ। ਇਹ ਵੀ ਸੱਚ ਹੈ ਕਿ ਜਦੋਂ ਪੰਜਾਬ ਦਾ ਮਾਹੌਲ ਬਹੁਤ ਹੀ ਜ਼ਿਆਦਾ ਖਰਾਬ ਸੀ ਤੇ ਕੁਝ ਕਲਾਕਾਰਾਂ ਨੇ ਤਾਂ ਅਖਾੜੇ ਲਾਉਣੇ ਵੀ ਬੰਦ ਕਰ ਦਿੱਤੇ ਸਨ, ਤਾਂ ਉਸ ਸਮੇਂ chamkila ਆਪਣੀ ਐਂਬੈਸਡਰ ਕਾਰ 'ਤੇ ਪੰਜਾਬ ਦੇ ਪਿੰਡਾਂ ਵਿੱਚ ਜਾ ਕੇ ਬਿਨਾਂ ਕਿਸੇ ਡਰ ਤੋਂ ਲੋਕਾਂ ਦਾ ਮਨੋਰੰਜਨ ਕਰਦਾ ਸੀ। ਜਦੋਂ ਮਾਹੌਲ ਜ਼ਿਆਦਾ ਹੀ ਖਰਾਬ ਹੋ ਗਿਆ ਤਾਂ ਆਖਰੀ ਸਮੇਂ ਉਸਨੇ ਪਹਿਲਾਂ ਨਾਲੋਂ ਪ੍ਰੋਗਰਾਮ ਲਾਉਣੇ ਘੱਟ ਕਰ ਦਿੱਤੇ ਸਨ। ਇਹ ਸੱਚ ਹੈ ਕਿ ਜਦੋਂ ਮੌਤ ਆਉਣੀ ਹੈ ਉਦੋਂ ਅਸੀਂ ਉਸ ਨੂੰ ਰੋਕ ਨਹੀਂ ਲੈਣਾ, ਪਰ ਆਪਣੀ ਜ਼ਿੰਦਗੀ ਦੇ ਆਖਰੀ ਦਿਨਾਂ 'ਚ ਜਦੋਂ ਉਹ ਕਿਸੇ ਪ੍ਰੋਗਰਾਮ 'ਤੇ ਜਾਂਦਾ ਸੀ ਤਾਂ ਉੱਥੇ ਵੀ ਮੌਤ ਨੇ ਉਸ ਦਾ ਪਿੱਛਾ ਨਹੀਂ ਛੱਡਿਆ। ਕਈ ਪ੍ਰੋਗਰਾਮ 'ਤੇ ਉਸ ਨੂੰ ਮਾਰਨ ਵਾਲੇ ਆਏ, ਪਰ ਉਹ ਬਚਦਾ ਰਿਹਾ।
ਜਦੋਂ chamkila ਜਾਂ ਮੂਸੇਵਾਲੇ ਵਰਗੀ ਮੌਤ ਆਉਂਦੀ ਹੈ ਤਾਂ ਪਰਿਵਾਰ ਦਾ ਪਿੱਛੋਂ ਜੋ ਹਾਲ ਹੁੰਦਾ ਹੈ, ਉਸ ਨੂੰ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਵਾਸਤਵ ਵਿੱਚ ਕਿਸੇ ਵੀ ਇਨਸਾਨ ਨੂੰ ਹੱਕ ਨਹੀਂ ਹੈ ਕਿ ਉਹ ਕਿਸੇ ਦੀ ਜਾਨ ਲੈ ਸਕੇ। chamkila amarjot ਦੀ ਮੌਤ ਦਾ ਦਰਦ ਹਾਲੇ ਲੋਕਾਂ ਨੂੰ ਭੁੱਲਾ ਹੀ ਨਹੀਂ ਸੀ ਕਿ ਮੂਸੇਵਾਲੇ ਦੀ ਮੌਤ ਦੀ ਖਬਰ ਆ ਗਈ। ਜਿਸ ਦਿਨ chamkila ਮਰਿਆ, ਉਸ ਦਿਨ ਇਕੱਲਾ ਉਹ chamkila ਨਹੀਂ ਮਰਿਆ, ਉਸ ਦੇ ਪਰਿਵਾਰ ਦਾ ਬਾਅਦ ਵਿੱਚ ਜੋ ਹਾਲ ਹੋਇਆ, ਉਹ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਗਰੀਬੀ ਚੋਂ ਉੱਠ ਕੇ ਸੰਘਰਸ਼ ਕਰਕੇ ਬੜੀ ਮਿਹਨਤ ਨਾਲ ਆਪਣਾ ਨਾਂ ਚਮਕਾਉਣ ਵਾਲੇ ਇਸ ਕਲਾਕਾਰ ਦਾ ਇੰਜ ਚਲੇ ਜਾਣਾ ਉਸ ਦੇ ਚਾਹੁਣ ਵਾਲਿਆਂ ਨੂੰ ਬੜਾ ਦੁੱਖ ਦੇ ਗਿਆ। ਜਿਉਂ-ਜਿਉਂ ਸਮਾਂ ਬੀਤਦਾ ਜਾਵੇਗਾ, chamkila ਹੋਰ ਮਸ਼ਹੂਰ ਹੁੰਦਾ ਜਾਵੇਗਾ। ਉਸ ਦਾ ਨਾਂ ਚੰਨ ਤਾਰਿਆਂ ਵਾਂਗ ਸਦਾ ਹੀ ਚਮਕਦਾ ਰਹਿਣਾ ਹੈ।